ਉਹਨਾਂ ਕੋਲ ਫੋਨ ਨਹੀਂ। ਅਸੀਂ ਕਿਹਾ, ਅਸੀਂ ਉਸੇ ਟਾਈਮ ਬੱਚਿਆਂ ਨੂੰ ਝਿੜਕਣਾ ਸ਼ੁਰੂ ਕੀਤਾ ਵੀ ਇਹ ਤਾਂ ਗੱਲ ਠੀਕ ਨਹੀਂ, ਜੋ ਐਜ਼ ਏ ਰੂਲ ਸੱਤ ਵਜੇ ਤੁਸੀਂ ਲੇਟ ਕਿਉਂ ਹੋਏ ਆ? ਉਹਨੇ ਦੱਸਿਆ ਵੀ ਇਸ ਤਰ੍ਹਾਂ ਲੇਟ ਹੋ ਗਏ, ਪਿੱਛੇ ਫਾਟਕ ਦੀ ਕਿਸੇ ਨੇ ਪ੍ਰੋਬਲਮ ਸੀ, ਵੀ ਇਸ ਤਰ੍ਹਾਂ ਇੱਕ ਬ- ਢਕਰਾਲੀ ਤੋਂ ਮੁੰਡਾ ਆਇਆ, ਉਹਦਾ ਪੈਂਚਰ ਹੋ ਗਿਆ। ਉਹ ਤਾਂ ਦੱਸਿਆ ਹੀ ਹੈ ਕਿਵੇਂ ਉਹਨੇ ਦੁਬਾਰੇ ਆਪਦੇ ਪੇਰੈਂਟਸ ਨੂੰ ਦੁਬਾਰੇ ਕਰਕੇ ਆਇਆ। ਉਹ ਕੁਦਰਤੀ ਉਹ ਲ- ਰਸਤੇ 'ਚ ਗੱਡੀ ਖੜਾ ਕੇ ਖੜਾ ਕੇ ਸਕੂਟਰੀ ਉਹ ਉਹਨੇ ਉਹਦਾ ਪੇਰੈਂਟਸ ਛੱਡ ਕੇ ਗਿਆ, ਉਹ ਲੇਟ ਹੋ ਗਿਆ ਤਿੰਨ ਮਿੰਟ। ਸੋ ਅਸੀਂ ਕਹਿੰਦੇ ਮੈਡਮ, ਜੇ ਛੇ ਮਹੀਨਿਆਂ 'ਚ ਦੋ ਤਿੰਨ ਵਾਰ ਇਹ ਰੂਲ ਇਹਨਾਂ ਨੇ ਭੰਗ ਕੀਤਾ ਹੈ ਜੋ ਇਹ ਟੀਚਰ ਕਹਿ ਰਹੇ ਹੈ, ਤਾਂ ਸਾਨੂੰ ਕੋਈ ਰਿਪੋਰਟ ਤਾਂ ਜਾਣੀ ਚਾਹੀਦੀ ਸੀ ਇੱਥੇ ਇੱਥੋਂ।
ਉਹ ਕਹਿੰਦੇ ਅਸੀਂ ਭੇਜਿਆ, ਸਾਰਿਆਂ ਦੇ ਘਰ ਮੈਸੇਜ ਗਿਆ।
ਮੈਡਮ, ਬਿਲਕੁਲ ਵੀ ਨਹੀਂ।
ਨਹੀਂ, ਮੇਰਾ ਬੇਟਾ ਪੜ੍ਹਦਾ ਜੀ, ਮੈਂ ਤੁਹਾਨੂੰ ਦੱਸ, ਮੇਰੇ ਕੋਲ ਇੱਕ ਵੀ ਫੋਨ ਨਹੀਂ ਗਿਆ ਵੀ ਤੁਹਾਡਾ ਬੱਚਾ ਲੇਟ ਆ ਰਿਹਾ।
ਦੇਖੋ ਜੀ,
ਹੁਣ ਨੰਬਰ ਸਾਡੇ ਉਰੇ ਦਿੱਤੇ ਪਏ ਜੀ ਸਾਰਾ, ਵੀ ਅਸੀਂ ਕਿਹਾ ਵੀ ਸਾਨੂੰ ਫੋਨ ਕਰਨਾ ਜੇ ਬੱਚਾ ਲੇਟ ਹੁੰਦਾ। ਤੇ ਇਹਨਾਂ ਨੇ ਕੁਝ ਨਹੀਂ ਕਰਿਆ, ਮਤਲਬ ਨਾ ਸਾਨੂੰ ਫੋਨ ਕਰਿਆ। ਅੱਜ ਕਹਿ ਰਹੇ ਤੁਹਾਡਾ ਬੱਚਾ ਲੇਟ ਰੋਜ਼ ਆਉਂਦਾ। ਇਹ ਥੋੜੀ ਨਾ ਵੀ ਹੁਣ ਤੁਸੀਂ ਪੇਪਰ।
ਇਹਨਾਂ ਦਾ ਬੱਚਾ ਕੌਣ ਹੈ?
ਇਹ ਹੈ ਜੀ ਮੇਰਾ ਬੇਟਾ, ਇਹਦਾ ਪੈਂਚਰ ਹੋ ਗਿਆ ਜੀ ਅੱਜ ਸਕੂਟਰੀ ਤੋਂ।
ਮੈਸੇਜ ਦਿੱਤਾ ਕਿਤੇ ਤੁਹਾਨੂੰ? ਤੁਹਾਨੂੰ ਤੇ ਸਕੂਲ ਵਾਲੇ ਮੈਸੇਜ ਦੇ ਰਹੇ ਆ ਨਾ?
ਮੈਂ ਇੱਕ ਵਾਰ।
ਹੋਇਆ?
ਇੱਕ ਵਾਰ ਹੋਇਆ ਸਰ।
ਪਤਾ ਕੀ ਹੈ, ਦੇਖੋ, ਇੱਕ ਤੁਸੀਂ ਆਪਣੇ ਇੱਕ ਜ਼ਿਲ੍ਹੇ ਦੇ, ਆਪਣੇ ਕੁਰਾਲੀ ਦੇ ਬੈਸਟ ਸਕੂਲ 'ਚ ਬੱਚੇ ਭੇਜ ਰਹੇ ਹੋ ਔਰ ਹਰ ਸਕੂਲ ਦੇ ਕੋਈ ਨਾ ਕੋਈ ਰੂਲਸ ਐਂਡ ਰੈਗੂਲੇਸ਼ਨ ਹੁੰਦੇ।
ਹਾਂਜੀ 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 ਹਾਂ
ਜੇ ਅਸੀਂ ਅੱਜ ਨਹੀਂ ਬੱਚਿਆਂ ਨੂੰ ਡਿਸਿਪਲਿਨ 'ਚ ਰਹਿਣਾ ਸਿਖਾਇਆ ਤੇ ਅਸੀਂ ਕਦੋਂ ਸਿਖਾਵਾਂਗੇ?
ਹਮ।
ਕੱਲ੍ਹ ਨੂੰ ਇਹਨਾਂ ਨੇ ਨੌਕਰੀਆਂ ਵੀ ਕਰਨੀਆਂ, ਸੌ ਜਗ੍ਹਾ ਆਉਣਾ ਹੈ।
ਹਾਂ ਮੈਡਮ, ਤੁਸੀਂ ਸਾਡੀ ਗੱਲ ਸੁਣੋ, ਅਸੀਂ ਆਉਂਦੀ ਸਾਰ ਬੱਚੇ ਨਾਲ ਕੀਤੀ ਹੈ ਵੀ ਦੇਖੋ ਐਜ਼ ਏ ਰੂਲ ਜਿਹੜਾ ਬਣਦਾ ਆਪਾਂ ਨੇ ਫੋਲੋ ਕਰਨਾ ਹੈ, ਵੀ ਜੇ ਪ- ਆਪਾਂ ਨੂੰ ਉਹਨਾਂ ਨੇ ਸੱਤ ਪੰਜਾਹ ਕਹਿਤਾ, ਸੱਤ ਚਾਲੀ, ਸੱਤ ਤੀਹ ਕਹਿਤਾ, ਮੰਨਣਾ ਸੀ।
ਪਹਿਲਾਂ ਬੱਚੇ ਨਾਲ ਲੜਿਆ।
ਸੱਤ ਪੰਜਾਹ ਮਤਲਬ ਬੱਚਾ ਸੱਤ ਪੰਜਾਹ ਮੀਨਸ ਸੱਤ ਉਣੰਜਾ, ਮਤਲਬ ਤੁਸੀਂ ਪੌਣੇ ਅੱਠ ਭੇਜੋ ਬੱਚੇ ਨੂੰ, ਪਰ ਲੇਟ ਨਾ।
ਹਾਂ, ਸੱਤ ਪੰਜਾਹ। ਹਾਂ, ਮਤਲਬ ਲੇਕਿਨ ਤੁਸੀਂ ਇਹ ਦੇਖੋ ਨਾ, ਨਹੀਂ ਮੈਡਮ, ਇੱਕ ਮਿੰਟ।
ਮੇਰੀ ਗੱਲ ਇੱਕ ਇੱਕ ਮਿੰਟ, ਮੈਂ ਤੁਹਾਨੂੰ ਇੱਕ ਵਾਰ ਇੱਥੇ ਆਬਜੈਕਟ ਕਰਾਂ।
ਹਾਂ ਹਾਂ
ਚਲੋ ਮੰਨ ਲਿਆ ਅੱਜ ਸਕੂਲ ਹੈ ਨਾ, ਕੱਲ੍ਹ ਨੂੰ ਇਹ ਸੀ ਬੀ ਐਸ ਈ ਦੇ ਬੋਰਡ ਦੇ ਪੇਪਰ ਦੇਣ ਜਾ ਰਹੇ।
ਹਾਂਜੀ ਹਾਂਜੀ ਹਾਂਜੀ
ਮੈਂ ਤਾਂ ਹੁਣ ਇੱਕ ਸਕੂਲ ਦੇ ਪ੍ਰਿੰਸੀਪਲ, ਮੈਨੂੰ ਤਾਂ ਪਤਾ ਹੈ ਹੁੰਦਾ ਉੱਥੇ ਟਾਈਮ ਹੁੰਦਾ ਇੰਨੇ ਵਜੇ, ਸਾਨੂੰ ਨਾ ਉੱਤੋਂ ਲਿਖ ਕੇ ਭੇਜਿਆ ਜਾਂਦਾ ਵੀ ਇਸ ਤੋਂ ਬਾਅਦ ਬੱਚੇ ਦੀ ਐਂਟਰੀ ਨਹੀਂ ਲਗਾਉਣੀ, ਚਾਹੇ ਬੱਚਾ ਤੜਫ ਜੇ ਨਾ ਤਾਂ ਵੀ ਨਹੀਂ ਤੁਸੀਂ।
ਹਾਂਜੀ ਪਤਾ। ਹਾਂਜੀ, ਹਾਂ ਹੋਈ ਹੈ ਜੀ। ਹਾਂ, ਹੁੰਦੀ ਹੈ, ਹੁੰਦੀ ਹੈ।
ਫਿਰ ਅਸੀਂ ਅਸੀਂ ਅਗਰ ਅੱਜ ਅਸੀਂ ਬੱਚਿਆਂ ਨੂੰ ਨਹੀਂ, ਬਾਈ ਚਾਂਸ ਉੱਥੇ ਲੇਟ ਹੋ ਗਿਆ, ਬੱਚੇ ਦਾ ਸਾਲ ਖਰਾਬ ਹੈ ਨਾ।
ਹਾਂਜੀ ਹਾਂਜੀ
ਇਹਨਾਂ ਨੂੰ ਤਾਂ ਅਸੀਂ ਸਮਝਾਵਾਂਗੇ, ਕਵਾਂਗੇ ਵੀ ਵੀ ਚਲੋ ਬੱਚੇ ਆ, ਇਹਨਾਂ ਨੂੰ ਅਸੀਂ ਬੱਚੇ ਸਮਝ, ਪਰ ਇਹ ਮਾਪਿਆਂ ਖੇਲ ਤਾਂ ਨਹੀਂ ਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਤੁਸੀਂ ਦੋ ਮਿੰਟ ਦੋ ਮੈਡਮ ਜੀ। ਤੁਸੀਂ ਇਹ ਦੇਖੋ ਮੈਡਮ ਜੀ, ਇੱਥੇ ਪ੍ਰਿੰਸੀਪਲ ਮੈਡਮ ਛੁੱਟੀ ਨਹੀਂ, ਕਿਸੇ ਨੂੰ ਵੀ ਪ੍ਰੋਬਲਮ ਹੋ ਸਕਦੀ ਹੈ, ਉਹਨਾਂ ਦੀ ਹੈਲਥ ਖਰਾਬ ਹੈ, ਕੁਛ ਵੀ ਹੋਏ।
ਬਿਲਕੁਲ ਹੋ ਸਕਦਾ। ਹਾਂ,
ਲੇਕਿਨ ਤੁਸੀਂ ਇਹ ਦੇਖੋ, ਇੱਕ ਪ੍ਰਾਈਵੇਟ ਸਕੂਲ ਸੰਸਥਾ ਚੱਲ ਰਹੀ ਹੈ ਨਾ, ਵੱਡੀਆਂ ਫੀਸਾਂ ਵੀ ਹੈ, ਚਲੋ ਅਸੀਂ ਇਹਨਾਂ ਨੂੰ ਭਰਾਉਣੇ ਕੋਈ ਦਿੱਕਤ ਨਹੀਂ। ਨੰਬਰ ਦੋ ਗੱਲ ਕਿ ਇੱਥੇ ਕੋਈ ਵਾਈਸ ਪ੍ਰਿੰਸੀਪਲ ਕੋਈ ਤੀ, ਤੁਸੀਂ ਇਹ ਦੇਖੋ, ਇੱਥੇ ਇੱਕ ਛੇ ਸਾਲ ਦੀ ਬੱਚੀ, ਛੇ ਸਾਲ ਦੀ ਬੱਚੀ ਇੱਥੋਂ ਮੁੜੀ ਹੈ, ਉਹ ਪੇਰੈਂਟਸ ਕਹਿੰਦੇ ਵੀ ਬਹੁਤ ਜ਼ਿਆਦਾ ਬਿਮਾਰ, ਦੋ ਤਿੰਨ ਪਿੱਛੇ ਜਿਹਦੀ ਮਦਰ ਨਾਲ ਸੀ।
ਅੱਜ ਅੱਜ
ਤੁਸੀਂ ਇਹ ਦੇਖੋ, ਉਹਦੀ ਮਦਰ ਨਾਲ ਸੀ। ਐਜ ਏ ਰੂਲ ਕੀ ਗੱਲ ਮੈਡਮ, ਇਹ ਸਾਨੂੰ ਬੁਲਾਉਂਦੇ, ਇਕੱਠਿਆਂ ਨੂੰ ਬੁਲਾਉਂਦੇ ਸਮਾਂ ਤੇ ਪੇਰੈਂਟਸ ਨੂੰ ਐਟੇ ਐਪਲੀਕੇਸ਼ਨ ਲਿਖ ਕੇ ਦਿੰਦੇ ਵੀ ਐਨੇ ਬੱਚੇ ਲੇਟ ਆਏ, ਸਾਡੀ ਮੀਟਿੰਗ
ਚਲੋ ਉਹ ਉਹ ਮੈਂ ਹੁਣ ਤੁਹਾਡੀ ਗੱਲ, ਬਸ ਇਹੀ ਪ੍ਰੋਬਲਮ ਹੈ,
ਇੱਕ ਮਿੰਟ,
ਕਰਦੇ,
ਆਹੀ ਪ੍ਰੋਬਲਮ
ਇੱਕ ਮੈਮ, ਇੱਕ ਹੋਰ ਮੇਰੇ, ਇੱਕ ਇੱਕ ਮਿੰਟ ਹੋਰ, ਜਿਹੜੇ ਬੱਸਾਂ ਲੇਟ ਆ ਰਹੀਆਂ ਉਹਨਾਂ ਦਾ ਉਹਨਾਂ
ਸਾਡੇ ਬੱਚੇ ਲੱਗੇ ਤੋਂ ਸੱਤ ਅੱਠ ਪੰਜ ਤੇ।
ਜਿਹੜੇ ਪਲੱਸ ਟੂ ਦੇ ਬੱਚੇ ਆ, ਮੈਨੂੰ ਮੇਰੀ ਜਿੰਨੀ ਕੁ ਗੱਲ ਹੋਈ ਆ, ਹਲੇ ਪ੍ਰਿੰਸੀਪਲ ਮੈਮ ਵੀ ਆਉਂਦੇ ਆ,
ਹਾਂਜੀ ਹਾਂਜੀ
ਹਾਂਜੀ
ਹਾਂਜੀ
ਉਹਨਾਂ ਨਾਲ ਅਸੀਂ ਗੱਲ ਕਰਦੇ ਆ।
ਹਾਂਜੀ ਹਾਂਜੀ
ਠੀਕ ਹੈ।
ਜੋ ਇਹਨਾਂ ਦਾ ਦੋ ਮਿੰਟ ਦਾ ਕਹਿਣਾ, ਉਹ ਸਿਰਫ ਇਹ ਆ ਬਈ ਇਹ ਲੋਕ ਲੇਟ ਆ ਰਹੇ ਆ, ਅਸੀਂ
ਉਹ ਉੱਧਰਲਾ ਗੇਟ ਖੁਲ੍ਹਾ ਲਓ ਜੀ।
ਹਾਂਜੀ ਫਿਰ ਪੇਰੈਂਟਸ ਨੂੰ ਉਠਾਓ।
ਇਹਨਾਂ ਨੂੰ ਕਹਿ ਕਹਿ ਕੇ ਥੱਕ ਗਏ ਵੀ ਤੁਸੀਂ ਟਾਈਮ ਸਿਰ ਆਓ, ਫਿਰ ਬਾਹਰ ਖੜੇ ਹੋ ਜਾਂਦੇ ਆ। ਫਿਰ ਜਿਸ ਤਰ੍ਹਾਂ ਵੀ ਹੈ, ਜੋ ਪ੍ਰਿੰਸੀਪਲ ਮੈਮ ਬਿਆਨ ਦੇਣਗੇ, ਮੈਂ ਉਸੇ ਹਿਸਾਬ ਨਾਲ ਚੱਲਾਂਗੀ, ਹੈ ਨਾ।
ਹਾਂਜੀ, ਹਾਂ, ਠੀਕ ਹੈ, ਠੀਕ ਹੈ।
ਪਰ ਅਗਰ ਤੁਹਾਨੂੰ ਵੀ ਬੱਚਿਆਂ ਨੂੰ ਇਹੀ ਕਰਨਾ ਚਾਹੀਦਾ ਕਿ ਉਹਨਾਂ ਨੂੰ ਟਾਈਮ ਸਿਰ।
ਮੈਡਮ, ਅਸੀਂ ਮੈਂ ਤਾਂ ਮੰਨ ਗਿਆ ਜੇ ਹੁਣ ਅੱਜ ਜਿਸ ਤਰ੍ਹਾਂ ਅਸੀਂ ਆਏ ਆ, ਸਾਡੇ ਨਾਲ ਕੋਈ ਟੀਚਰ ਗੱਲ ਕਰਦਾ ਵੀ ਇਹ ਇਹ ਆਏ ਲੇਟ ਆ, ਤੁਹਾਡੇ ਕਰਕੇ ਅਸੀਂ ਇਹਨੂੰ ਅੱਜ ਐਂਟਰੀ ਕਰ ਰਹੇ ਹਾਂ, ਅਸੀਂ ਲਿਖ ਕੇ ਦੇ ਰਹੇ ਵੀ ਅੱਗੇ ਤੋਂ ਬਾਅਦ ਅਸੀਂ ਨਹੀਂ।
ਇਹ ਕੱਲ ਵੀ ਕੱਲ ਵੀ ਕੱਲ ਵੀ ਤੁਹਾਨੂੰ ਐਂਟਰ ਕਰਾਇਆ ਨਾ ਇਹਨਾਂ ਨੇ, ਕੱਲ ਵੀ ਲੇਟ ਸੀ ਇਹ ਲੋਕ।
ਸਕੂਲ ਵਾਲਿਆਂ ਦਾ ਫਰਜ਼ ਨਹੀਂ ਬਣਦਾ ਇਹ।
ਨਹੀਂ, ਕੱਲ ਵੀ ਐਂਟਰ ਕਰਾਇਆ।
ਮੈਡਮ, ਜੇ ਫਿਰ ਤੁਸੀਂ ਪੇਰੈਂਟਸ ਨੂੰ ਇਨਫੋਰਮ ਕਰੋ ਨਾ, ਜੇ ਪੇਰੈਂਟਸ ਨੂੰ ਇਨਫੋਰਮ
ਅਸੀਂ ਤਾਂ
ਜੇ ਬੱਚਾ ਨਹੀਂ
ਕਰੋਗੇ, ਜੇ ਦੁਬਾਰਾ
ਮੈਡਮ
ਦੱਸ ਰਿਹਾ ਸਾਨੂੰ ਦੱਸਣ।
ਲੇਟ ਆਉਂਦੇ ਫਿਰ ਅਸੀਂ ਵੀ ਛਿੱਤਰ ਮਾਰਾਂਗੇ ਇਹਨਾਂ ਦੇ ਆ ਕੇ।
ਦੇਖਦੇ ਹਾਂ ਪੇਰੈਂਟਸ ਨੇ, ਉਹਨਾਂ ਨੇ ਉਹ ਕਹਿੰਦੇ ਅਸੀਂ ਇਨਫੋਰਮ ਕਰ ਰਹੇ ਹਾਂ,
ਹਾਂ
ਅੱਜ ਵੀ ਨਹੀਂ ਕਰਿਆ ਇਹਨਾਂ ਨੇ ਜੀ।
ਮੈਂ ਚੈੱਕ ਕਰਦੀ
ਅੱਜ ਬੱਚਿਆਂ ਨੇ ਦੁਕਾਨ ਤੇ, ਮੈਡਮ, ਅੱਜ ਬੱਚਿਆਂ ਨੇ ਦੁਕਾਨ ਚੋਂ ਫੋਨ ਕਰਿਆ
ਮੈਮ, ਇਹਨਾਂ ਦੀ ਜੇ ਗਲਤੀ ਹੋਈ ਆ, ਇਹਨਾਂ ਨੇ ਬੱਚੇ ਬਾਹਰ ਕੱਢ ਕੇ ਬਿਠਾ ਦਿੱਤੇ।
ਪ੍ਰਿੰਸੀਪਲ ਬੁਲਾਏ ਆ, ਵਾਈਸ
ਸਾਨੂੰ ਇਨਫੋਰਮ ਕਰਦੇ, ਅਸੀਂ ਤੁਹਾਡੇ ਸਾਹਮਣੇ ਛਿੱਤਰ ਮਾਰ ਦੇਣੇ ਦੇ।
ਸਾਨੂੰ। ਬੱਚਿਆਂ ਦਾ ਪਤਾ ਲੱਗਿਆ ਵੀ ਬੱਚੇ ਦੋ ਮਿੰਟ ਲੇਟ
ਪ੍ਰਿੰਸੀਪਲ ਇਸ ਵੇਲੇ ਪੀਜੀਆਈ ਹੈ ਨਾ।
ਨੰਬਰ ਦੋ ਮੈਮ, ਇਹ ਬੱਚਿਆਂ ਨੂੰ ਸਕੂਲ 'ਚ ਬਿਠਾ ਦਿਓ, ਬਾਹਰ ਨਾ ਕੱਢ।
ਆ, ਬਾਹਰ ਨਾ।
ਹਾਂ,
ਸਾਨੂੰ ਕਨਫਰਮ ਕਰਦੇ, ਮਤਲਬ ਫੋਨ ਕਰਦੇ ਵੀ ਭਾਈ ਤੁਹਾਡਾ ਬੱਚਾ ਲੇਟ ਆਇਆ, ਅੰਦਰ ਬੈਠਾ।
ਅਸੀਂ ਇਸ ਕੋ ਐਂਟਰੀ ਨਹੀਂ ਦਿੱਤੀ ਕਲਾਸ ਦੇ
ਹਾਂ,
ਉਹ ਕਹਿੰਦੇ ਵੀ ਅਸੀਂ ਇਹ ਬਹੁਤ ਮਹੀਨੇ ਹੋ ਗਏ ਅਸੀਂ ਇਹਨਾਂ ਨੂੰ ਸਮਝਾਉਂਦੇ, ਨਹੀਂ ਸਮਝ ਰਹੇ ਬੱਚੇ।
ਵਿੱਚ, ਬਾਹਰ ਗਰਾਊਂਡ 'ਚ ਬਿਠਾਓ।
ਬਾਕੀ ਚੀਜ਼ਾਂ ਹੁਣ ਪ੍ਰਿੰਸੀਪਲ ਆ ਜਾਂਦੇ ਆ ਤਾਂ
ਸਾਨੂੰ ਬੁਲਾ ਕੇ
ਮੈਮ, ਦੋ ਮਹੀਨੇ ਦਾ
ਅਸੀਂ ਦੱਸਾਂਗੇ।
ਸਮਝਾਓ ਨਾ, ਸਾਨੂੰ ਦੱਸੋ, ਅਸੀਂ ਵੀ ਤਾਂ ਚਾਹੁੰਦੇ ਵੀ
ਰਿਕਾਰਡ ਤਾਂ ਦਿਖਾ ਦਿਓ ਨਾ ਸਾਨੂੰ, ਸਾਨੂੰ ਦੱਸੇ ਹੀ ਕਿਸੇ ਨੇ।
ਆ ਸਾਨੂੰ ਤਾਂ ਇਨਫੋਰਮ ਕਰੋ ਨਾ।
ਬੱਚਾ ਰੂਲ ਫੋਲੋ ਕਰੇ।
ਤੁਸੀਂ ਹੁਣ ਵੇਟ ਕਰੋ, ਅੰਦਰ ਆਓ, ਮੈਂ ਬਿਠਾ ਇਹਨਾਂ ਨੂੰ ਕਹਿੰਦੀ ਹਾਂ ਹੁਣ ਤੁਹਾਨੂੰ ਪ੍ਰਿੰਸੀਪਲ ਮੈਮ ਆ ਰਹੇ ਆ, ਫਿਰ ਅਸੀਂ ਦੇਖਦੇ ਹਾਂ ਵੀ ਕੀ।
ਅਸੀਂ ਤਾਂ ਅੱਜ ਵੀ ਇਹਨਾਂ ਨੂੰ ਕਿਹਾ ਵੀ ਸਾਨੂੰ ਕੈਮਰੇ ਦਿਖਾਓ ਤੁਸੀਂ।
ਹਾਂ, ਮਤਲਬ ਤੁਸੀਂ ਇਹ ਦੇਖੋ
ਇੱਕ
ਦੇਖੋ, ਅਸੀਂ ਪੜ੍ਹਾਉਂਦੇ ਆ ਬੱਚੇ, ਬਾਰ੍ਹਵੀਂ ਹੈਗੀ ਹੈ, ਲਾਸਟ ਈਅਰ, ਅਸੀਂ ਚਾਹੁੰਦੇ ਹਾਂ ਇਹੋ ਜਿਹੇ ਕੋਈ ਖੱਜਲ ਖੁਆਰ
ਵੀ
ਮੈਮ, ਹਮਾਰੇ ਬੱਚੇ ਨੂੰ ਪੰਦਰਾਂ ਪੰਦਰਾਂ ਸਾਲ ਹੋ ਗਏ ਸਕੂਲ ਚ ਆਉਂਦੇ ਨੂੰ।
ਹੋਣ ਨਾਲੋਂ ਅਸੀਂ ਬੱਚੇ ਪੜ੍ਹਾਈਏ। ਹਾਂ,
ਹਾਂ, ਅਸੀਂ ਮੁੱਦਾ ਖੜਾ ਕਰਨਾ ਨਹੀਂ ਸੀ ਚਾਹੁੰਦੇ। ਅਸੀਂ ਅੰਦਰ ਰਿਕਵੈਸਟ ਕਰੀ ਵੀ ਸਾਡੀ ਕਿਸੇ ਨਾਲ ਗੱਲ ਕਰਵਾ ਦਿਓ,
ਸਾਡੀ ਸੁਣਵਾਈ ਨਹੀਂ ਹੋਈ ਜੀ।
ਮਤਲਬ ਕਦੇ ਨਹੀਂ ਪ੍ਰੋਬਲਮ
ਕਿਸੇ ਨਾਲ ਗੱਲ ਕਰਾ ਦਿਓ,
ਤੁਸੀਂ ਹੁਣ
ਆਈ,
ਪਰ ਕਿਸੇ ਨੇ ਸਾਡੀ ਬਾਂਹ ਹੀ ਨਹੀਂ ਫੜੀ।
ਆਰਾਮ ਨਾਲ ਇੱਥੇ ਪ੍ਰਿੰਸੀਪਲ ਆਉਂਦੇ ਆ, ਉਹਨਾਂ ਨਾਲ ਗੱਲ ਕਰਦੇ ਆ।
ਪਰ ਦੇਖੋ ਮੈਡਮ, ਤੁਹਾਡੀ ਤੁਹਾਨੂੰ ਇੱਕ ਬੇਨਤੀ ਹੈ, ਤੁਸੀਂ ਇੱਕ ਸਰਕਾਰੀ ਸਕੂਲ ਨੂੰ, ਸੰਸਥਾ ਨੂੰ ਆਪਦੀ ਨੂੰ ਚਲਾ ਰਹੇ, ਤੁਹਾਨੂੰ ਪਤਾ ਕਿਸ ਤਰ੍ਹਾਂ ਦਾ ਸਿਸਟਮ ਹੈ, ਪਤਾ ਹੈ ਨਾ ਤੁਹਾਨੂੰ।
ਬਿਲਕੁਲ ਜੀ,
ਉੱਥੇ ਮੇਰੀ ਡੀਓ ਮੈਡਮ ਨਾਲ ਮੈਂ ਗੱਲ ਹੋਈ, ਉਹਨਾਂ ਦੀ ਬੇਟੀ ਦੀ ਮੈਰਿਜ ਹੈ, ਡੀਸੀ ਮੈਡਮ ਨਾਲ ਮੈਂ ਗੱਲ ਕਰਾਂਗਾ।
ਮੈਨੂੰ ਪਤਾ, ਮੈਨੂੰ ਪਤਾ।
ਲੇਕਿਨ ਮੈਡਮ, ਜੇ ਪ੍ਰਾਈਵੇਟ ਸਕੂਲ ਹੈ ਤਾਂ ਇਹਨਾਂ ਨੇ ਜਿਸ ਤਰ੍ਹਾਂ ਦੀ ਇਹਨਾਂ ਦੇ ਫੀਸ ਹੈ, ਜਿਸ ਤਰ੍ਹਾਂ ਦਾ ਇਹਨਾਂ ਨੇ ਸਾਨੂੰ ਫੈਸਿਲਿਟੀਜ਼ ਦੇਣੀ ਹੈ, ਤੁਸੀਂ ਗਰਾਊਂਡ ਦੇਖੋ ਜਾ ਕੇ, ਪਾਣੀ ਖੜਾ ਕਿੰਨੀ ਦੂਰ ਹੈ, ਸਪੋਰਟਸ ਦੀਆਂ ਇਹ ਅਲੱਗ ਫੀਸਾਂ ਲੈਣੇ।
ਉਹ ਇਸ ਵੇਲੇ ਉਹ ਮੁੱਦਾ ਨਹੀਂ ਹੈ ਨਾ, ਅਸੀਂ ਪਹਿਲਾਂ ਬੱਚਿਆਂ ਦਾ ਇਸ ਵੇਲੇ ਦੇਖਣਾ।
ਇੱਕ ਮਿੰਟ, ਹਾਂ ਮੈਂ ਨਹੀਂ, ਮੁੱਦਾ ਤਾਂ ਹੈ ਨਹੀਂ, ਮੁੱਦਾ ਤਾਂ ਹੈ ਨਹੀਂ। ਅੱਜ ਇਹਨਾਂ ਨੇ ਦੋ ਤਿੰਨ ਮਿੰਟਾਂ ਦਾ ਮੁੱਦਾ ਬਣਾ ਲਿਆ। ਉਹ ਅਸੀਂ ਉਹ ਨਾਲੇ ਅਸੀਂ ਸਕੂਲ ਦੇ ਹੱਕ 'ਚ ਸੀ
ਚਲੋ
ਸਾਡੀ ਤਾਂ ਸੁਣਦੇ
ਵੀ ਬੱਚਾ ਹੋਣਾ ਨਹੀਂ
ਕੋਈ
ਮੈਡਮ ਇਹ।
ਚਾਹੀਦਾ।
ਅਸੀਂ ਹੁਣ ਮੈਂ ਹੁਣ ਚੱਲੀ ਹਾਂ, ਉਹਨਾਂ ਨਾਲ ਗੱਲ ਕਰਕੇ
ਸਾਨੂੰ ਤਾਂ ਪੇਰੈਂਟਸ ਨੂੰ ਵੀ
ਹਾਂਜੀ,
ਕਰ
ਪਹਿਲਾਂ ਅਸੀਂ ਪਹਿਲਾਂ
ਬੱਚਿਆਂ ਵਾਂਗੇ ਟਰੀਟ ਕਰਿਆ ਜਾ ਰਿਹਾ, ਕੋਈ
ਤੁਹਾਡੇ ਨਾਲ ਗੱਲ
ਅਸੀਂ ਬੱਚਿਆਂ ਦੇ ਮਤਲਬ ਬੱਚਿਆਂ ਨੂੰ ਝਿੜਕ ਦਿੱਤੇ,
ਗੱਲ ਨਹੀਂ ਕਰਦਾ।
ਬਿਲਕੁਲ।
ਜਦ ਇਹਨਾਂ ਨੇ ਸਾਡੀ ਸੁਣਵਾਈ ਓ ਨਹੀਂ ਕਰੀ, ਬਾਰ-ਬਾਰ ਕਹਿਣੇ ਤੇ ਸਾਡੀ ਸੁਣਵਾਈ ਨਹੀਂ।
ਤੁਹਾਨੂੰ ਅੱਗੇ ਕਦੇ ਮੈਸੇਜ ਆਇਆ ਇਹਨਾਂ ਵੱਲੋਂ, ਪੇਰੈਂਟਸ ਵੱਲੋਂ, ਵੀ ਸਾਡੇ ਬੱਚਿਆਂ ਨੂੰ ਐਂਟਰ ਨਹੀਂ ਕਰਨ ਦਿੰਦੇ ਜਾਂ
ਸਾਨੂੰ ਤਾਂ
ਨਹੀਂ ਨਹੀਂ,
ਸਕੂਲ ਨੇ ਕਦੇ ਕਦੇ ਵੀ ਨਹੀਂ ਆਇਆ?
ਅੱਜ
ਫਸਟ ਟਾਈਮ ਹੀ ਲੱਗਿਆ।
ਉਹ
ਫਸਟ ਟਾਈਮ।
ਪਰ ਟਾਈਮਿੰਗ ਅੱਠ ਵਜੇ ਹੈ ਮੈਡਮ ਸਕੂਲ ਦੀ,
ਸਾਡੀ ਸੁਣਵਾਈ ਨਹੀਂ ਹੋਈ ਮੈਮ।
ਮੈਡਮ, ਪਹਿਲੇ ਹੋਇਆ ਹੀ ਨਹੀਂ, ਅਸੀਂ ਕੱਲ ਨੂੰ ਕਿ ਲੋਕ ਜੇ ਪਹਿਲਾ
ਸੱਤ ਪੰਜਾਹ ਉਹਨਾਂ
ਸੱਤ ਪੰਜਾਹ ਜੀ।
ਹੁੰਦਾ ਤਾਂ ਗੱਲ ਅਸੀਂ ਉਹ ਕਹਿਣ ਨੂੰ ਤਿਆਰ।
ਦਾ ਟਾਈਮ ਸੱਤ ਪੰਜਾਹ ਹੈ। ਉਹਨਾਂ ਦਾ ਕਹਿਣਾ ਵੀ ਇਹ ਡੇਲੀ ਲੇਟ ਆ ਰਹੇ ਨੇ ਬੱਚੇ, ਬਾਹਰ ਹੀ ਖੜੇ ਰਹਿੰਦੇ ਆ।
ਦੱਸੇ ਰਹੇ
ਸਰ ਦੱਸੋ।
ਅੱਛਾ, ਇੱਕ ਹੋਰ ਸੁਣੋ,
ਮੈਡਮ, ਅਸੀਂ ਬੇਨ- ਇੱਕ ਇੱਕ ਸਿਰਫ ਬੇਨਤੀ ਹੈ, ਕਿਆ ਇਹਨਾਂ ਨੇ ਕਿਸੇ ਤਰ੍ਹਾਂ ਪੇਰੈਂਟਸ ਨੂੰ ਕੋਈ ਮੇਲ ਕੀਤੀ, ਕੋਈ ਡਾਇਰੀ ਨੋਟ ਦਿੱਤਾ ਜਾਂ ਕੋਈ ਮੈਸੇਜ, ਕੋਈ ਗਰੁੱਪ ਮੈਸੇਜ ਕਿਸੇ ਤਰ੍ਹਾਂ ਦਾ ਵੀ?
ਉਹ ਕਹਿੰਦੇ ਕੀਤੀ ਹੋਈ ਹੈ, ਮੈਂ ਪੜਵਾਉਣ ਲੱਗੀ ਹਾਂ। ਦੇਖੋ, ਸਕੂਲ ਵਾਲਿਆਂ ਦਾ ਹਲੇ ਵਰਬਲ ਕਹਿਣਾ ਕਿ ਉਹਨਾਂ ਨੂੰ ਮੈਂ ਪੜਵਾ ਕੇ ਦੇਖਣ ਲੱਗੀ, ਠੀਕ ਹੈ, ਮੈਨੂੰ ਟਾਈਮ।
ਹਾਂਜੀ, ਅਸੀਂ ਸਿਰਫ ਤਾਂ ਹੀ ਰੁਕੇ। ਠੀਕ ਹੈ ਜੀ, ਤੁਸੀਂ ਇਹ ਜ਼ਰੂਰ ਗੱਲ ਕਰਿਓ ਜੀ।